ਨਵ ਵਿਆਹੀ ਵਹੁਟੀ 13 ਦਿਨਾਂ ਦੇ ਵਿੱਚ ਹੀ ਲੁੱਟ-ਪੁੱਟ ਕੇ ਲੈ ਗਈ ਪੂਰਾ ਘਰ। ਜੀ ਹਾਂ, ਮਾਮਲਾ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲੜਕੀ ਘਰ ਦੇ ਵਿੱਚ ਵਿਆਹੀ ਤਾਂ ਆਉਂਦੀ ਹੈ, ਪਰ ਘਰ ਦੇ ਵਿੱਚ ਸਾਰਾ ਕੁਝ ਲੁੱਟ-ਪੁੱਟ ਕੇ ਲੈ ਜਾਂਦੀ ਹੈ। ਆਖਰ ਪੂਰਾ ਮਾਮਲਾ ਕੀ ਹੈ, ਆਓ ਪੂਰੀ ਜਾਣਕਾਰੀ ਦਿੰਨੇ ਆ ਵੀਡੀਓ ਦੇ ਮਾਧਿਅਮ ਦੇ ਰਾਹੀਂ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਨਾਲ ਹੀ ਇਹਨਾਂ ਗੱਲਾਂ ਦਾ ਵੀ ਜ਼ਰੂਰ ਧਿਆਨ ਰੱਖਣਾ ਜੋ ਵੀਡੀਓ ਦੇ ਵਿੱਚ ਦੱਸਿਆ ਜਾਣਗੀਆਂ। ਦੱਸ ਦਈਏ ਕਿ ਇੱਕ ਨੌਜਵਾਨ ਜੋ ਵਿਆਹਯੋਗ ਹੁੰਦਾ ਹੈ, ਵਿਆਹਯੋਗ ਹੋਣ ਦੇ ਨਾਲ ਕਿਸੇ ਤੇ ਭਰੋਸਾ ਕਰਕੇ ਪੁੱਛ ਪੜਤਾਲ ਕੀਤੇ ਬਿਨਾਂ ਲੜਕੀ ਦੇ ਨਾਲ ਵਿਆਹ ਕਰਵਾ ਲੈਂਦਾ ਹੈ। ਫਿਰ ਲੜਕੀ ਦੇ ਵੱਲੋਂ ਜੋ ਉਸ ਦੇ ਨਾਲ ਕੀਤਾ ਜਾਂਦਾ ਹੈ, ਜੀ ਹਾਂ, 13 ਦਿਨਾਂ ਬਾਅਦ ਛੱਡ ਕੇ ਉਸ ਨੂੰ ਚਲੀ ਗਈ ਤੇ ਲੁੱਟ-ਪੁੱਟ ਕੇ ਚਲੀ ਗਈ। ਤੇ ਇੱਥੇ ਹੀ ਇਸ ਲੜਕੇ ਦੇ ਵੱਲੋਂ ਜੋ ਉਸ ਦੇ ਧੋਖੇ ਦਾ ਸ਼ਿਕਾਰ ਹੋਇਆ ਹੈ, ਜਿਸ ਦੇ ਵੱਲੋਂ ਜਦੋਂ ਕੁੜੀ ਦੇ ਵੱਲੋਂ ਲੁੱਟ-ਪੁੱਟ ਕੀਤੀ ਗਈ, ਲੁੱਟ ਕੇ ਫਰਾਰ ਹੋ ਗਈ, ਤਾਂ ਇਸ ਲੜਕੇ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਧੋਖੇਬਾਜ਼ ਜਿਹੜੇ ਵਿਚੋਲੇ ਨੇ ਉਹਨਾਂ ਤੋਂ ਬਚੋ, ਅਜਿਹੇ ਵਿਚੋਲਿਆਂ ਤੋਂ ਬਚੋ ਤੇ ਅਜਿਹੇ ਰਿਸ਼ਤਿਆਂ ਤੋਂ ਬਚੋ। ਇਸ ਲੜਕੇ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਹੀ ਰਹਿੰਦੀ ਔਰਤ ਨੇ ਕਿਹਾ ਕਿ ਤੇਰਾ ਵਿਆਹ ਕਰਵਾ ਦਿੰਨੀ ਆ, ਤੇਰੇ ਘਰ ਦੀ ਰੋਟੀ ਪੱਕਦੀ ਹੋ ਜੂਗੀ ਤੇ ਮੇਰੀ ਭਾਣਜੀ ਜਿਸ ਦੇ ਘਰ ਕੋਈ ਵੀ ਨਹੀਂ ਹੈਗਾ, ਜੋ ਅਨਾਥ ਹੈ, ਜਿਸ ਦੇ ਘਰ ਕੋਈ ਵੀ ਨਹੀਂ ਹੈਗਾ, ਮਾਪੇ ਨਹੀਂ ਹੈਗੇ, ਘਰ ਬਾਰ ਨਹੀਂ ਹੈਗਾ, ਉਸ ਦਾ ਘਰ ਬਣ ਜਾਏਗਾ, ਪਰ ਦੇਣ ਲੈਣ ਨੂੰ ਉਸ ਦੇ ਕੋਲ ਕੁਝ ਵੀ ਨਹੀਂ ਹੈ। ਮੁੰਡਾ ਰਾਜੀ ਹੋ ਜਾਂਦਾ ਹੈ, ਮੁੰਡਾ ਕਹਿੰਦਾ ਚਲੋ ਦੇਣ ਲੈਣ ਦੀ ਕੀ ਗੱਲ ਹੈ, ਵਿਆਹ ਕਰਵਾ ਲੈਂਦੇ ਆ। ਪਰ ਵਿਆਹ ਤੋਂ ਬਾਅਦ ਜੋ ਹੁੰਦਾ ਹੈ, ਵਿਆਹ ਤੋਂ ਬਾਅਦ ਕਾਫੀ ਦਿਨ ਰਹਿੰਦੀ ਹੈ, 13 ਦਿਨਾਂ ਬਾਅਦ ਲੜਕੀ ਚਲੀ ਜਾਂਦੀ ਹੈ। ਜਿਸ ਤੋਂ ਬਾਅਦ ਲੜਕੇ ਦੇ ਵੱਲੋਂ ਜਦੋਂ ਲੜਕੀ ਦੇ ਬਾਰੇ ਪੁੱਛ ਪੜਤਾਲ ਕੀਤੀ ਜਾਂਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸੇ ਦੇ ਨਾਲ ਧੋਖਾ ਨਹੀਂ ਹੋਇਆ, ਉਹ ਤਾਂ ਸੱਤਵਾਂ ਸ਼ਿਕਾਰ ਸੀ ਲੜਕੀ ਦਾ। ਲੜਕੀ ਨੇ ਪਹਿਲਾਂ 6 ਸ਼ਿਕਾਰ ਕੀਤੇ ਨੇ। ਸ਼ਿਕਾਰ ਦਾ ਮਤਲਬ ਹੈ ਵੀ ਉਹ ਪਹਿਲਾਂ 6 ਜਣਿਆਂ ਨੂੰ ਲੁੱਟ-ਪੁੱਟ ਕੇ ਚਲੀ ਗਈ ਹੈ। ਜਿਸ ਤੋਂ ਬਾਅਦ ਲੜਕੇ ਦੇ ਵੱਲੋਂ ਲਗਾਤਾਰ ਉਸ ਲੜਕੀ ਦੀ ਫੋਟੋ ਜਿਹੜੀ ਹੈ ਦਿਖਾਈ ਜਾ ਰਹੀ ਹੈ ਲੋਕਾਂ ਨੂੰ ਤੇ ਕਿਹਾ ਜਾ ਰਿਹਾ ਹੈ ਕਿ ਅਜਿਹੇ ਰਿਸ਼ਤਿਆਂ ਤੋਂ ਬਚੋ, ਅਜਿਹੀ ਵਿਚੋਲਨ ਤੋਂ ਬਚੋ। ਜਿਸ ਲੜਕੀ ਦੇ ਵੱਲੋਂ ਧੋਖਾਧੜੀ ਕੀਤੀ ਗਈ ਹੈ ਉਸ ਦਾ ਨਾਮ ਸਿਮਰਨ ਹੈ, ਪਟਿਆਲਾ ਦੀ ਰਹਿਣ ਵਾਲੀ ਹੈ। ਜੀ ਹਾਂ, ਪਟਿਆਲਾ ਦੀ ਰਹਿਣ ਵਾਲੀ ਸਿਮਰਨ ਹੈ। ਜੇਕਰ ਤੁਹਾਨੂੰ ਵੀ ਕੋਈ ਅਜਿਹਾ ਰਿਸ਼ਤਾ ਆਉਂਦਾ ਹੈ ਤਾਂ ਜ਼ਰੂਰ ਧਿਆਨ ਰੱਖਿਓ, ਪੁੱਛ ਪੜਤਾਲ ਜ਼ਰੂਰ ਕਰ ਲਿਆ ਕਰੋ, ਕਿਤੇ ਐਵੇਂ ਨਾ ਹੋਏ ਇਸ ਵਿਚਾਰੇ ਨੌਜਵਾਨ ਦੇ ਵਾਂਗ ਲੁੱਟ-ਪੁੱਟ ਕੇ ਕੋਈ ਤੁਹਾਨੂੰ ਵੀ ਚਲਾ ਜਾਏ। ਸੋ ਮਾੜੇ ਵਿਚੋਲਿਆਂ ਤੋਂ ਬਚੋ, ਧੋਖੇਬਾਜ਼ ਵਿਚੋਲਿਆਂ ਤੋਂ ਬਚੋ, ਇਹੀ ਇਸ ਮੁੰਡੇ ਦੇ ਵੱਲੋਂ ਕਿਹਾ ਜਾ ਰਿਹਾ ਹੈ ਤੇ ਇਹੀ ਅਸੀਂ ਕਹਿ ਰਹੇ ਹਾਂ।
ਸੋ ਜਦੋਂ ਰਿਸ਼ਤੇ ਦੀ ਗੱਲ ਚੱਲਦੀ ਹੈ, ਕਿਉਂਕਿ ਰਿਸ਼ਤਾ ਕੁਝ ਕੁ ਦਿਨਾਂ ਦਾ ਨਹੀਂ ਹੁੰਦਾ, ਪੂਰੀ ਉਮਰ ਨਿਭਾਉਣੀ ਹੁੰਦੀ ਹੈ। ਸੋ ਪੁੱਛ ਪੜਤਾਲ ਕਰਕੇ ਹੀ ਕੋਈ ਅਗਲਾ ਸਟੈਪ ਲਓ।